Hello everyone, welcome back. ਅਸਲਾਮ ਅਲੈਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਸਾਡੇ ਕੋਲ ਵੀਡੀਓ ਆਈ ਹੈ ਜੀ ਅ, ਲੋਕ ਤੱਥ, ਠੀਕ ਹੈ, Rami Randhawa ਤੇ Prince Randhawa, ਠੀਕ ਹੈ, ਇਹਨਾਂ ਦਾ ਲੋਕ ਤੱਥ ਵੇਖਦੇ ਹਾਂ ਆਪਾਂ, ਠੀਕ ਹੈ।
ਹੂੰ ਹੂੰ
ਪਹਿਲੇ ਆਪਾਂ ਪਹਿਲੇ ਆਪਾਂ ਵੀਡੀਓ ਵੇਖਦੇ ਹਾਂ।
ਲਓ ਜੀ, ਰਮੀ ਰੰਧਾਵਾ, ਇਹ ਦੋਵੇਂ ਭਰਾ ਨੇ ਨਾ?
ਹਾਂ, ਠੀਕ ਹੈ, ਪਹਿਲੇ ਆਪਾਂ ਇਹਨਾਂ ਦਾ ਲੋਕ ਤੱਥ ਵੇਖਦੇ ਹਾਂ, ਫਿਰ ਆਪਾਂ ਇੱਥੇ ਗੱਲਬਾਤ ਕਰਦੇ ਹਾਂ। ਤੇ ਚਲੋ ਜੀ।
ਮੈਂ ਹਮੇਸ਼ਾ ਅਰਦਾਸ ਕਰਦਾ ਹਾਂ ਪੰਜਾਬ ਲਈ ਜਦੋਂ ਸਵੇਰੇ ਉੱਠਦਾ ਹਾਂ। ਪਤਾ ਨਹੀਂ ਮੇਰਾ ਕੋਈ ਪਿਛਲੇ ਜਨਮ ਦਾ ਲੈਣ ਦੇਣ ਹੈ, ਮੈਂ ਯੂਨੀਵਰਸਿਟੀਆਂ ਤੋਂ, ਸਕੂਲ ਤੋਂ ਹੀ ਮੇਰਾ ਪੰਜਾਬ ਨਾਲ ਬੜਾ ਮੋਹ ਹੈ ਕਿ ਮੇਰਾ ਜੀ ਕਰਦਾ ਹੈ ਕਿ ਮੈਂ ਸਾਲ ਦੋ ਸੌ, ਸੌ, ਦੋ ਸੌ ਸਾਲ ਪਿੱਛੇ ਚਲਿਆ ਜਾਵਾਂ, ਆਪਣਾ ਪੰਜਾਬ ਵੇਖਾਂ ਜਾ ਕੇ। ਅਸਲ ਦੇ ਵਿੱਚ ਮੇਰਾ ਸੱਚੀ ਮੁੱਚੀ ਇਹ ਬਹੁਤ ਮਨ ਕਰਦਾ। ਉਹ ਸਾਂਝਾਂ, ਘਰਾਂ ਦੇ ਵਿੱਚ ਵਿਆਹ ਹੋਣੇ, ਸਾਰੇ ਪਿੰਡ ਨੂੰ ਚਾਅ ਹੋਣਾ, ਮੰਜੀਆਂ ਇਕੱਠੀਆਂ ਕਰਨੀਆਂ, ਬਿਸਤਰੇ ਇਕੱਠੇ ਕਰਨੇ, ਚਾਚੇ ਤਾਇਆਂ ਦੇ ਪੁੱਤ, ਪਿੰਡ ਦੀਆਂ ਧੀਆਂ ਭੈਣਾਂ ਨੂੰ ਆਪਣੀਆਂ ਭੈਣਾਂ ਸਮਝਣਾ, ਉਹ ਚੀਜ਼ਾਂ ਖਤਮ ਹੋ ਗਈਆਂ,
ਸਹੀ ਗੱਲ।
ਰਿਵਾਜ ਮੁੱਕ ਗਏ, ਭਾਜੀਆਂ ਮੁੱਕ ਗਈਆਂ, ਸਭ ਕੁਝ ਖਤਮ ਹੁੰਦਾ ਜਾਣ ਡਿਆ ਹੌਲੀ ਹੌਲੀ ਪੰਜਾਬ ਦੇ ਹੱਥੋਂ। ਹੁਣ ਪੈਲਸਾਂ ਦੇ ਵਿੱਚ ਵਿਆਹ ਰੱਖਿਆ ਹੁੰਦਾ, ਜੇ ਇੱਕ ਜੱਟ ਨੇ ਵੱਡਾ ਵਿਆਹ ਕੀਤਾ ਤੇ ਅਗਲਾ ਭਾਵੇਂ ਕਰਜ਼ਾ ਚੁੱਕ ਕੇ ਕਰੇ, ਲੈ ਭਾਈ ਮੈਂ ਕਰਨ ਲੱਗਾ ਈ, ਭਾਵੇਂ ਮੁੜ ਕੇ ਫਾਹ ਲੈ ਕੇ ਮਰ ਜੇ।
ਵੇਖੋ ਵੇਖੀ ਦਾ ਦੌਰ ਚੱਲ ਪਿਆ ਨਾ।
ਪੈਲਸਾਂ ਦੇ ਵਿੱਚ ਵਿਆਹ ਧਰਿਆ ਹੈ, ਆਈ ਜਾਓ, ਖਾਈ ਜਾਓ ਤੇ ਸ਼ਗਨ ਪਾਈ ਜਾਓ ਤੇ ਜਾਈ ਜਾਓ, ਕਿਸੇ ਨੂੰ ਕਿਸੇ ਨਾਲ ਕੁਝ ਨਹੀਂ। ਪੁਰਾਣੇ ਸਮਿਆਂ 'ਚ ਫੁੱਫੜ ਰੁੱਸ ਜਾਣਾ, ਭਾਈਆ ਰੁੱਸ ਜਾਣਾ ਤੇ ਉਹ ਵੀ ਮਨਾਉਣਾ ਹੱਥ ਜੋੜ ਜੋੜ ਕੇ। ਭਾਈਏ ਅੱਗੇ ਨਾ ਬੋਲਣਾ, ਜਵਾਈ ਅੱਗੇ ਨਹੀਂ ਬੋਲਦੇ ਸਾਡੇ ਪੰਜਾਬੀ ਲੋਕ, ਸਰਦਾਰ ਜਵਾਈਆਂ ਅੱਗੇ ਨਹੀਂ ਬੋਲਦੇ, ਭਾਵੇਂ ਜਿੱਡਾ ਮਰਜ਼ੀ ਖੜ ਦਮਾਕੇ। ਹੁਣ ਤਾਂ ਫੁੱਫੜ ਮਾੜਾ ਜਿਹਾ ਕੁਝ ਕਹੇ, ਨਾਲ ਹੀ ਕਾਲਰੋਂ ਫੜ ਕੇ ਧੂ ਲੈਂਦੇ ਕਿ ਦੱਸਾਂ ਭਾਊ ਤੂੰ ਕਿੱਡਾ ਕੁ ਤਗੜਾ ਬਦਮਾਸ਼ ਹੈ। ਖਤਮ ਹੋ ਗਿਆ ਸਾਰਾ ਕੁਝ। ਆ ਫਿਰ ਵੀ ਆ ਗੰਗਾ ਨਗਰ ਦੇ ਆ ਤੁਹਾਡੇ ਏਰੀਏ ਤੋਂ ਇੱਧਰ ਜਿਹੜੇ ਲਾਗੇ ਲਾਗੇ ਪਿੰਡ ਨੇ ਨਾ, ਇਹਨਾਂ ਨੇ ਹਜੇ ਵੀ ਪੁਰਾਣੀਆਂ ਵਿਰਾਸਤਾਂ ਸਾਂਭ ਕੇ ਰੱਖੀਆਂ ਨੇ, ਪੁਰਾਣੇ ਘਰ, ਮੰਜੀਆਂ, ਪੀੜ੍ਹੀਆਂ, ਵਧੀਆ ਖਾਣ ਪੀਣ। ਆ ਸਾਡੇ ਇੱਧਰ ਸ਼ਹਿਰਾਂ ਵੱਲ ਤਾਂ ਬਹੁਤਾ ਜ਼ਿਆਦਾ ਬੇੜਾ ਗਰਕ ਗਿਆ, ਖਤਮ ਹੋ ਗਿਆ ਸਾਰਾ ਕੁਝ। ਭਾਂਡੇ ਪਿੱਤਲ ਦੇ, ਤਾਂਬੇ ਦੇ, ਕਹਿ ਦੇ ਭਾਂਡੇ, ਸਰਬ ਲੋਹ ਖਤਮ ਹੋ ਗਿਆ। ਪਲਾਸਟਿਕ 'ਚ ਖਾ ਖਾ ਮਰ ਚੱਲੇ ਅਸੀਂ, ਮੈਦਾ ਖਾ ਖਾ ਮਰ ਚੱਲੇ ਸਾਡੇ ਨਿਆਣੇ। ਆ ਰੇਹੜੀਆਂ ਤੇ ਐ ਚੰਬੜੇ ਹੁੰਦੇ ਸ਼ਾਮ ਨੂੰ, ਨਿਊਡਲਾਂ ਵਾਲੀ ਰੇਹੜੀ ਤੇ ਬੰਦੇ, ਜਨਾਨੀਆਂ ਜਿੱਦਾਂ ਗੁੜ ਦੀ ਢੇਸੀ ਨੂੰ ਭੂੰਡ ਨਹੀਂ ਚੰਬੜੇ ਹੁੰਦੇ,
ਐਵੇਂ ਹੀ ਹੈ, ਬਿਲਕੁਲ ਐਵੇਂ ਹੀ।
ਗੋਲ ਗੱਪੇ ਖਾਈ ਜਾਣ ਡੇ ਨੇ ਲੋਕ, ਬੰਦੇ ਹੀ ਗੋਲ ਗੱਪੇ ਖਾਈ ਜਾਂਦੇ, ਖੱਟਾ ਹੀ ਖਾਈ ਜਾਣ ਡੇ, ਖਰੇ ਕਦੀ ਕੁਝ ਵੇਖਿਆ ਨਹੀਂ।
ਐਡੇ ਐਡੇ ਦੋ ਦੋ ਲੀਟਰ ਘਿਓ ਪੀਣ ਵਾਲੇ ਜਿਹੜੇ ਵਿਰਸੇ ਦੇ ਲੋਕ ਅੱਜ ਇੱਕ ਚਮਚਾ ਘਿਓ ਦਾ ਸਬਜ਼ੀ 'ਚ ਪਾ ਲੈਂਦੇ, ਟੱਟੀਆਂ ਲੱਗ ਜਾਂਦੀਆਂ।
ਇਵੇਂ ਹੀ ਹੈ, ਬਿਲਕੁਲ ਇਵੇਂ ਹੀ
ਹਾਏ ਹਾਏ, ਵਾਕਈ ਸਹੀ ਗੱਲ।
ਇਹ ਸੱਚ ਹੈ।
ਸੱਚ ਹੈ।
ਬੀਬੀਆਂ ਉੱਥੇ ਹੀ ਕੰਮ ਕਰਦੀਆਂ ਰਹੀਆਂ, ਉੱਥੇ ਹੀ ਸ਼ੁਰੂ ਤੋਂ ਰਹੀਆਂ ਨੇ, ਤੇ ਹੁਣ ਆਪਣੇ ਹਸਬੈਂਡ ਨੂੰ ਕਹਿੰਦੀਆਂ ਨੇ ਕਿ ਕੀ ਗੱਲ ਲਵਾਉਂਦਾ ਕਿਉਂ ਨਹੀਂ ਆਰਓ? ਸ਼ੁਰੂ ਤੋਂ ਉਹੀ ਪਾਣੀ ਪੀਂਦੇ ਰਹੇ ਤੇ ਮੁੜ ਕੇ ਗੋਡਿਆਂ ਤੇ ਨੂੰ ਤੁਰਿਆ ਜਾਂਦਾ। ਕੁਛ ਨਹੀਂ ਹੁੰਦਾ, ਇੱਥੋਂ ਦੇ ਹੀ ਅਸੀਂ, ਕਿਹੜੀ ਗੱਲ ਹੈ। ਖੁਰਾਕਾਂ ਨਾ ਛੱਡੋ। ਕੀ ਕਹਿੰਦਾ ਅਗਲਾ ਗੀਤ ਜਰਾ ਸੁਣਿਓ। ਕਹਿੰਦੇ ਬਜ਼ੁਰਗਾਂ ਨਾਲ ਰੌਣਕਾਂ ਹੁੰਦੀਆਂ ਨੇ। ਘਰ ਦੇ ਵਿੱਚ ਬਜ਼ੁਰਗ ਹੋਵੇ ਨਾ, ਬੇਬੇ ਬਾਪੂ, ਤਾਂ ਕੋਈ ਟੈਨਸ਼ਨ ਨਹੀਂ ਹੁੰਦੀ, ਸਮਝੋਗੇ ਘਰ ਦਾ ਜਿੰਦਰਾ ਹੀ ਆ। ਪਰ ਅੱਜ ਕੱਲ੍ਹ ਤੇ ਨਿਆਣੇ ਨੇ ਸਿਕਿਉਰਿਟੀ ਗਾਰਡ ਸਮਝ ਲਿਆ ਵੱਡਿਆਂ ਵਡੇਰਿਆਂ ਨੂੰ। ਜਾਂ ਤੇ ਬਾਬੇ ਦੀ ਮੰਜੀ ਬੋਹੜ ਥੱਲੇ ਹੋਊਗੀ ਜਾਂ ਤੂੜੀ ਵਾਲੇ ਕਮਰੇ 'ਚ।
ਇਵੇਂ ਹੀ ਹੈ, ਬਿਲਕੁਲ।
ਤੇ ਜੇ ਸੱਥ ਵਿੱਚ ਚਾਰ ਬੁੱਢੇ ਰਲ ਕੇ ਬੈਠੇ ਹੋਣ ਤੇ ਲਾਗੋਂ ਨੌਜਵਾਨ ਠੇਠਰਾਂ ਕਰਦੇ ਲੰਘਦੇ, ਆ ਹੀ ਬੈਠੇ ਠੇਠਰ ਵਿਹਲੇ। ਉਹ ਇਹ ਵੀ ਇੱਕ ਰੀਤੀ ਰਿਵਾਜ ਹੀ ਪਿੰਡਾਂ ਦਾ, ਇੱਕ ਵਿਰਸਾ ਹੀ ਹੈ। ਕੀ ਕਹਿੰਦਾ ਹੈ? ਹੋ ਕੀ ਬੋਲ ਕਹਾਣੀ ਦੱਸਾਂ ਮੈਂ, ਦਿਲ ਰੋਵੇ ਉੱਪਰੋਂ ਹੱਸਾਂ ਮੈਂ। ਅੱਜ ਮੇਲ ਬਾਜੀਆਂ ਮੁੱਕ ਗਏ ਨੇ, ਓਏ ਪਰਿਵਾਰਾਂ ਵਿੱਚ ਨਾ ਜੋੜ ਰਹੇ।
ਆਹੋ, ਬਿਲਕੁਲ।
ਓਏ ਹੁਣ ਤੁਰਗੀ ਰੌਣਕ ਸੱਥਾਂ ਦੀ, ਨਾ ਬਾਬੇ ਤੇ ਨਾ ਬੋਹੜ ਰਹੇ।
ਨਾ ਬਾਬੇ ਤੇ ਨਾ ਬੋਹੜ ਰਹੇ।
ਪਿਆ ਚਰਖਾ ਵਿੱਚ ਤਰਿੰਜਣਾ ਦੇ ਆ ਰੋਂਦਾ ਕਿਸਮਤ ਮਾੜੀ ਨੂੰ, ਮਾੜੀ ਨੂੰ ਤੀਆਂ ਵਿੱਚ ਪੀਂਘ ਵੀ ਰੋਂਦੀ ਐ,
ਤੇ ਤਰਸੇ ਫੁੱਲ ਫੁਲਕਾਰੀ ਨੂੰ।
ਤੀਆਂ ਵਿੱਚ ਪੀਂਘ ਵੀ ਰੋਂਦੀ ਐ,
ਤੇ ਤਰਸੇ ਫੁੱਲ ਫੁਲਕਾਰੀ ਨੂੰ।
ਇਹ ਫੈਸ਼ਨ ਬਾਹਰਲੇ ਮੁਲਕਾਂ ਦੇ ਆ ਸਾਡੇ ਸੱਭਿਆਚਾਰ ਨੂੰ ਰੋਲ ਰਹੇ।
ਹਾਏ ਹਾਏ ਹਾਏ, ਸਾਡੇ ਸੱਭਿਆਚਾਰ ਨੂੰ।
ਓਏ ਹੁਣ ਤੁਰਗੀ ਰੌਣਕ ਸੱਥਾਂ ਦੀ,
ਹੋ ਨਾ ਬਾਬੇ ਤੇ ਨਾ ਬੋਹੜ ਰਹੇ ਹੋ।
ਹਾਏ, ਵੱਡੀ ਗੱਲ।
ਇਹ ਦੁਨੀਆ ਕਿਹੜੇ ਰਾਹੇ ਪੈ ਗਈ, ਹੁਣ ਨਾ ਕਿਸੇ ਕੰਮ ਦੀ ਰਹਿ ਗਈ। ਆ ਬੇੜੀ ਟੀਵੀ ਚੈਨਲ ਦੀ ਬਹਿ ਗਈ, ਫਿਲਮਾਂ ਦੇਣ ਕਮਾਲ ਦੀਆਂ, ਤਾਈਓ ਅੱਜ ਕੱਲ ਕੁੜੀਆਂ ਆਪ ਪਰਾਹੁਣੇ ਭਾਲਦੀਆਂ।
ਓਏ ਹੋਏ।
ਕੀ ਕਹਿੰਦਾ? ਪਹਿਲਾਂ ਨਰਮੇ ਕਪਾਹਾਂ ਮਿਰਚਾਂ ਸੀ, ਓਏ ਹੁਣ ਟੁੱਕ ਨਹੀਂ ਪੱਕਦਾ ਜੱਟੀ ਤੋਂ।
ਓਏ ਹੋਏ
ਮਹਿੰਗਾਈ ਨੇ ਸਭ ਨੂੰ ਮਾਰ ਲਿਆ, ਆ ਝੁੰਗਾ ਨਹੀਂ ਮਿਲਦਾ ਹੱਟੀ।
ਹੋਏ ਹੋਏ ਹੋਏ, ਚੰਗਾ ਨਹੀਂ ਮਿਲਦਾ।
ਮਹਿੰਗਾਈ ਨੇ ਸਭ ਨੂੰ ਮਾਰ ਲਿਆ ਈ, ਓਏ ਝੁੰਗਾ ਨਹੀਂ ਮਿਲਦਾ ਹੱਟੀ ਤੋਂ। ਹੁਣ ਬੇਰ ਨਾ ਰਹਿ ਗਏ ਮਲਿਆਂ ਦੇ, ਨਾ ਕੱਚਿਆਂ ਰਾਹਾਂ ਤੇ ਰੋਲ ਰਹੇ। ਓਏ ਹੁਣ ਤੁਰ ਗਈ ਰੌਣਕ ਸੱਥਾਂ ਦੀ,
ਹੋ ਨਾ ਬਾਬੇ ਤੇ ਨਾ ਬੋਹੜ ਰਹੇ ਹੋ।
ਹੁਣ ਕਦਰ ਰਹੀ ਨਾ ਜਾਗੀ ਉੱਤੇ, ਨਾ ਰੁੱਖਾਂ ਦੀ ਨਾ ਕੁੱਖਾਂ ਦੀ। ਹੁਣ ਕਦਰ ਰਹੀ ਨਾ ਜਾਗੀ ਉੱਤੇ, ਨਾ ਰੁੱਖਾਂ ਦੀ ਨਾ ਕੁੱਖਾਂ ਦੀ। ਲੈ ਕੇ ਆਪਣੇ ਨਾਲ ਜੰਮਦੀਆਂ ਪੰਡ ਸਿਰਾਂ ਤੇ ਦੁੱਖਾਂ ਦੀ। ਓਏ ਪੁੱਤਾਂ ਵੇਲੇ ਵੰਡਦਾ ਏ ਲੋਹੜੀ, ਆ ਮੁੱਕੇ ਸਾਡੀ ਵਾਰ ਪਤਾਸੇ ਵੀ। ਆ ਧੀਆਂ ਸਹੁਰਿਆਂ ਮਾਰੀਆਂ ਕਈ ਵਾਰੀ, ਹੁਣ ਮਾਰਨ ਲੱਗ ਪਏ ਮਾਪੇ।
ਆ ਮੈਂ ਜਦੋਂ ਨੈੱਟ ਤੇ ਵੇਖਣਾ ਨਾ, ਛੋਟੇ ਛੋਟੇ ਬੱਚੇ, ਕੋਈ ਕੁੱਤਾ ਮੂੰਹ 'ਚ ਪਾਈ ਫਿਰਦਾ ਹੈ ਹਸਪਤਾਲਾਂ ਦੇ ਪਿੱਛੇ। ਇੱਕ ਗੱਲ ਯਾਦ ਰੱਖਿਓ, ਜੇ ਤੁਹਾਨੂੰ ਸੁੱਖ ਦੇਣਾ ਹੈ ਤੇ ਧੀ ਨੇ ਦੇ ਦੇਣਾ ਹੈ, ਜੇ ਨਹੀਂ ਦੇਣਾ ਤੇ ਭਾਵੇਂ ਦਸ ਮੁੰਡੇ ਜੰਮ ਲਓ, ਨਹੀਂ ਜੇ ਮਿਲਣਾ।
ਨਹੀਂ ਮਿਲਣਾ, ਸਹੀ ਗੱਲ, ਬੜੀ ਸੋਹਣੀ ਗੱਲ।
ਜਦੋਂ ਅਸੀਂ ਕੁਦਰਤ ਨਾਲ ਮਜ਼ਾਕ ਕਰਦੇ ਹਾਂ ਨਾ, ਤੇ ਕੁਦਰਤ ਸਾਨੂੰ ਐਸਾ ਮਜ਼ਾਕ ਕਰਦੀ ਹੈ ਨਾ, ਫਿਰ ਪੀੜ੍ਹੀ ਦਰ ਪੀੜ੍ਹੀ ਯਾਦ ਰਹਿੰਦਾ। ਆ ਕਈ ਸੱਸਾਂ ਆਪਣੀ ਨੂੰਹ ਦੀ ਜਾਨ ਖਾ ਮਾਰਦੀਆਂ ਜੇ ਕਿ ਮੁੰਡਾ ਜੰਮ, ਮੁੰਡਾ ਜੰਮ। ਹੁਣ ਮੁੰਡਾ ਕਿੱਥੋਂ ਜੰਮਦੇ ਅਗਲੀ? ਆਪਣੇ ਪੁੱਤ 'ਚ ਕਸੂਰ ਨਹੀਂ ਕੱਢਣਾ, ਬਗਾਨੀ ਨੂੰ ਕਹੀ ਜਾਣਾ, ਕਿਉਂਕਿ ਬਗਾਨੇ ਘਰੋਂ ਆਈ ਹੈ। ਮੈਂ ਕਈ ਵਾਰੀ ਸੋਚਦਾ ਕਿ ਔਰਤ ਦਾ ਘਰ ਹੀ ਨਹੀਂ ਕੋਈ, ਜਿਹੜੀ ਜੱਗ ਨੂੰ ਜਨਮ ਦੇਣ ਵਾਲੀ ਹੈ, ਜੱਗ ਜਨਨੀ ਹੈ, ਉਹਦਾ ਘਰ ਹੀ ਨਹੀਂ ਕੋਈ।
ਉਹਦਾ ਘਰ ਹੀ।
ਵੇਖੋ, ਜਦੋਂ ਪੂਰੀ ਹੋ ਜਾਂਦੀ ਹੈ ਔਰਤ, ਉਹਦੇ ਕੱਪੜੇ ਵੀ ਉਹਦੇ ਪੇਕੇ ਲੈ ਕੇ ਆਉਂਦੇ ਜੇ। ਵੇਖੋ ਸਾਡਾ ਸਮਾਜ, ਇਹ ਮੂਰਖਾਂ ਦਾ ਬਣਾਇਆ ਹੋਇਆ ਸਮਾਜ ਹੈ। ਔਰਤ ਇੱਕ ਇਨਸਾਨ ਨੂੰ ਜਨਮ ਦੇਣ ਵਾਲੀ ਔਰਤ, ਇੱਕ ਮਾਂ, ਇੱਕ ਭੈਣ, ਇੱਕ ਧੀ, ਕਿੰਨੇ ਰੂਪ ਨੇ ਉਹਦੇ, ਪਰ ਉਹਨੂੰ ਸਮਝਿਆ ਨਹੀਂ ਕੋਈ, ਸਮਝ ਨਹੀਂ ਸਕਿਆ, ਕਿਉਂਕਿ ਸ਼ੁਰੂ ਤੋਂ ਮਰਦ ਪ੍ਰਧਾਨ ਰਿਹਾ ਹੈ ਇਹ ਮੁਲਕ। ਕੀ ਕਹਿੰਦਾ? ਹੁਣ ਚਾਦਰ ਕੁੜਤਾ ਨਾ ਘੁੰਡ ਰਹਿ ਗਏ,
ਚਾਦਰ ਕੁੜਤਾ ਘੁੰਡ ਰਹਿ।
ਨਾ ਚਾਟੀ ਵਿੱਚ ਮਧਾਣੀ ਐ, ਟਿੰਡਾਂ ਵੀ ਦੁੱਖ ਸੁਣਾਉਂਦੀਆਂ ਨੇ,
ਓਏ ਹੋਏ, ਵਾਕਈ ਯਾਰ।
ਖੂਹਾਂ ਦੀ ਖਤਮ ਕਹਾਣੀ,
ਟਿੰਡਾਂ ਵੀ ਦੁੱਖ ਸੁਣਾਉਂਦੀਆਂ ਨੇ,
ਖੂਹਾਂ ਦੀ ਖਤਮ ਕਹਾਣੀ।
ਅੱਕ ਕਰੀਰ ਅਲੋਪ ਹੋਏ ਹੋ, ਹੁਣ ਅੱਕ ਕਰੀਰ ਅਲੋਪ ਹੋਏ, ਨਾ ਪਹਿਲਾਂ ਪਾਉਂਦੇ ਮੋਰ ਰਹੇ। ਓਏ ਹੁਣ ਤੁਰ ਗਈ ਰੌਣਕ ਸੱਥਾਂ ਦੀ, ਨਾ ਬਾਬੇ ਤੇ ਨਾ ਬੋਹੜ ਰਹੇ। ਕਹਿੰਦਾ ਹੁਣ ਘਰ ਘਰ ਵਿੱਚ ਸ਼ਰੀਕਾ ਝੂਠਾ ਹੀ ਪਿਆਰ ਜਤਾਉਂਦੇ ਨੇ। ਉਹ ਰੰਧਾਵਿਆ ਸਦਾ ਉਹ ਸੁਖੀ ਰਹਿਣ,
ਜੋ ਵੇਖ ਮੱਥੇ ਵੱਟ ਪਾਉਂਦੇ।
ਉਹ ਗੁੱਜੇ ਪੀਰੀਆ ਸਦਾ ਸੁਖੀ ਰਹਿਣ,
ਜੋ ਵੇਖ ਮੱਥੇ ਵੱਟ ਪਾਉਂਦੇ।
ਉੱਥੇ ਦਾਨ ਪੁੰਨ ਕਿਸੇ ਕੰਮ ਦਾ ਨਹੀਂ,
ਬਿਲਕੁਲ।
ਉੱਥੇ ਦਾਨ ਪੁੰਨ ਕਿਸੇ ਕੰਮ ਦਾ ਨਹੀਂ, ਓਏ ਜਿੱਥੇ ਦਿਲ ਵਿੱਚ ਪਾਪ ਕਰੋੜ ਰਹੇ।
ਹਾਏ, ਵਾਹ ਜੀ ਵਾਹ।
ਓਏ ਹੁਣ ਤੁਰ ਗਈ ਰੌਣਕ ਸੱਥਾਂ ਦੀ,
ਹੋ ਨਾ ਤੇ ਨਾ ਬੋਹੜ ਰਹੇ ਹੋ,
ਨਾ ਬਾਬੇ ਤੇ ਨਾ ਬੋਹੜ ਰਹੇ ਹੋ।
ਮੈਂ ਕਹਿੰਦਾ ਵਾਂ ਕੀ ਗਾ ਗਿਆ ਯਾਰ, ਕੀ ਕਹਿ ਗਿਆ।
ਓਏ ਹੋਏ ਹੋਏ, ਇਹ ਸੀਗੇ ਲੋਕ। ਔਰ ਵਾਕਈ ਅਸੀਂ ਆਪਣਾ ਵਿਰਸਾ ਜਿਹੜੇ ਆ ਨਾ, ਉਹ ਆਪਣਾ ਵਿਰਸਾ ਭੁੱਲ ਗਏ ਆ, ਆਪਣਾ ਵਿਰਸਾ ਗਵਾ ਬੈਠੇ ਆ।
ਭੁੱਲ ਗਏ ਗਵਾ ਬੈਠੇ।
ਅਸੀਂ ਗੋਰਿਆਂ ਦੇ, ਠੀਕ ਹੈ, ਇਹਨਾਂ ਦਾ ਕਲਚਰ ਅਡਾਪਟ ਕਰ ਬੈਠੇ ਆ।
ਹਾਂ, ਐਡਵਾਂਸ ਬੜੇ ਹੋ ਗਏ।
ਨਹੀਂ ਤੇ ਨਹੀਂ ਤੇ ਸਾਡੀਆਂ ਧੀਆਂ ਦੇ ਸਿਰਾਂ ਤੋਂ ਚੁੰਨੀਆਂ ਨਹੀਂ ਸੀ ਲੱਥਦੀਆਂ।
ਚੁੰਨੀਆਂ ਨਹੀਂ ਸੀ ਲੱਥਦੀਆਂ।
ਠੀਕ ਹੈ, ਅੱਜ ਦੇਖ ਲਓ ਫੈਸ਼ਨ, ਨਵੇਂ ਤੋਂ ਨਵਾਂ ਫੈਸ਼ਨ, ਪੈਂਟਾਂ ਪਾ ਲਈਆਂ, ਸ਼ਰਟਾਂ ਪਾ ਲਈਆਂ, ਠੀਕ ਹੈ, ਸਿਰ ਨੰਗੇ ਕਰ ਲਏ।
ਫੈਸ਼ਨ।
ਠੀਕ ਹੈ, ਅੱਗੇ ਪਹਿਲੇ ਲੋਕ ਜਾ ਕੇ ਅਹ ਪਿੰਡਾਂ ਦੇ ਵਿੱਚ ਨਾ, ਮਤਲਬ ਕਿ ਹਰ ਪਿੰਡ 'ਚ ਤਕਰੀਬਨ ਇੱਕ ਬਾਰ-ਬਾਰ ਨਾ ਬੋਹੜ ਹੁੰਦਾ ਸੀਗਾ, ਬੋਹੜ ਦੇ ਛਾਵੇਂ ਸਾਰਿਆਂ ਨੇ ਜਾ ਕੇ ਬਹਿਣਾ।
ਬਹਿ ਜਾਣਾ।
ਠੀਕ ਹੈ, ਔਰ ਜਾ ਕੇ ਵੱਡਿਆਂ ਦੇ ਕੋਲ ਬਹਿੰਦੇ ਸੀਗੇ ਕਿ ਵੱਡਿਆਂ ਦੇ ਕੋਲੋਂ, ਠੀਕ ਹੈ, ਚਾਰ ਗੱਲਾਂ ਮਿਲਣਗੀਆਂ।
ਗੱਲਾਂ ਸਿਆਣਿਆਂ ਦੀਆਂ ਸੁਣਦੇ ਸੀ।
ਠੀਕ ਹੈ, ਉਹ ਉਹ ਗੱਲਾਂ ਤੇ ਅਮਲ ਕਰਦੇ ਸੀ। ਕਿਉਂ? ਉਹ ਗ- ਸਿਆਣਿਆਂ ਨੇ ਜਿਹੜੇ ਬੋਲ ਬੋਲੇ ਹੋਏ ਨੇ ਨਾ, ਉਹ ਹਜੇ ਤੱਕ ਸਾਡੀ ਜ਼ਿੰਦਗੀ 'ਚ ਉਵੇਂ ਹੀ ਚੱਲਦੇ ਨੇ।
ਹੂੰ।
ਸਿਰਫ ਕੀ ਅਸੀਂ ਉਹ ਭੁੱਲ ਗਏ ਹਾਂ, ਅਸੀਂ ਫੈਸ਼ਨ ਦੇ ਪਿੱਛੇ ਭੱਜ ਗਏ ਹਾਂ, ਅਸੀਂ ਪੈਸੇ ਦੇ ਪਿੱਛੇ ਭੱਜ ਗਏ ਹਾਂ।
ਸਾਰੇ।
ਨਹੀਂ ਤੇ ਪਹਿਲੇ ਵਕਤਾਂ ਦੇ ਵਿੱਚ ਦਸ ਦਿਨ ਪਹਿਲੇ ਵਿਆਹ ਸ਼ੁਰੂ ਹੋ ਜਾਣਾ।
ਹਾਏ ਹਾਏ ਹਾਏ, ਪੂਰਾ ਖਾਨਦਾਨ ਹੀ ਇਕੱਠਾ ਹੋ ਜਾਣਾ।
ਠੀਕ ਹੈ, ਪੂਰਾ ਖਾਨਦਾਨ ਇਕੱਠਾ ਹੋ ਜਾਣਾ ਕਿ ਦਸ ਦਿਨ ਬਾਅਦ ਵਿਆਹ, ਦਸ ਦਿਨ ਪਹਿਲੇ ਇਕੱਠੇ ਹੋ ਜਾਣਾ। ਹੁਣ ਅਗਲੇ ਕੀ ਕਹਿੰਦੇ ਨੇ, ਭਾਈਜਾਨ ਸਿੱਧੇ ਆਓ, ਮੈਰਿਜ ਹਾਲ 'ਚ ਆਓ, ਖਾਓ ਪੀਓ, ਸ਼ਗਨ ਪਾਓ ਤੇ ਘਰਾਂ ਨੂੰ ਜਾਓ।
ਹਾਂ, ਉਹ ਘਰ ਨੂੰ ਜਾਓ। ਹੁਣ ਨਾ ਉਹ ਕਿਸੇ ਨੇ ਮੰਜੀਆਂ ਲੱਭਣੀਆਂ, ਨਾ ਬਿਸਤਰੇ ਲੱਭਣੇ।
ਬਸ। ਉਹ ਹਾਂ, ਨਹੀਂ ਤੇ ਯਕੀਨ ਮੰਨ ਪੂਰਾ ਪਿੰਡ ਲੱਭ ਫਿਰਨਾ ਹੁੰਦਾ ਸੀਗਾ ਵੀ ਫਲਾਣੇ ਘਰ ਵਿਆਹ ਹੈ, ਦੋ ਮੰਜੀਆਂ ਪਾਵਿਆਂ ਦੇ ਉੱਤੇ ਨਾਮ ਲਿਖ ਦੇਣਾ, ਬਿਸਤਰਿਆਂ ਤੇ ਨਾਮ ਲਿਖ ਦੇਣਾ, ਸਰਾਣਿਆਂ ਤੇ ਨਾਮ ਲਿਖ ਦੇਣਾ ਵੀ ਆ ਉੱਥੋਂ ਤੋਂ ਇਕੱਠੇ ਕਰ ਲਓ ਵੀ ਪ੍ਰਾਹੁਣੇ ਆ ਰਹੇ ਨੇ।
ਪਿੰਡ ਲੱਭ ਨਾਮ ਲਿਖਿਆ ਇਸ ਘਰੋਂ ਆਏ ਨੇ।
ਪਰ ਪੂਰਾ ਪਿੰਡ ਹੀ ਇਕੱਠਾ ਹੋ ਜਾਂਦਾ ਸੀ ਕਿ ਨਹੀਂ ਵੀ ਇਹਨਾਂ ਦੇ ਘਰ, ਪਤਾ ਨਹੀਂ ਸੀ ਚੱਲਦਾ ਕਿ ਵੀ ਇੱਕ ਘਰ ਵਿਆਹ ਹੈ ਕਿ ਪੂਰੇ ਪਿੰਡ ਘਰ ਵਿਆਹ ਹੈ।
ਪੂਰਾ ਪਿੰਡ ਹੀ ਸਜਿਆ ਹੁੰਦਾ ਸੀ।
ਪੂਰਾ ਪਿੰਡ ਹੀ ਇੰਜ ਨਾਲ ਤਿਆਰ ਹੁੰਦਾ ਸੀਗਾ। ਠੀਕ ਹੈ, ਹੁਣ ਦੇਖ ਲਓ, ਹੁਣ ਨਾਲ ਦੇ ਨੂੰ ਪਤਾ ਕਿ ਆਪਣਾ ਕੀ ਗੱਲਬਾਤ ਹੈ, ਕੀ ਹੈ। ਠੀਕ ਹੈ ਜੀ, ਬਸ ਜੀ ਇੱਕ ਵਿਆਹ
ਘਰ ਕੋਈ ਫੰਕਸ਼ਨ ਹੀ ਨਹੀਂ ਹੁੰਦਾ ਹੁਣ। ਹੁਣ ਅੱਜ ਤੱਕ ਇੱਥੋਂ ਤੱਕ ਕਿ ਮਹਿੰਦੀਆਂ ਤੱਕ ਵੀ ਹਾਲਾਂ 'ਚ ਰੱਖੋ, ਘਰ ਕੋਈ ਆਵੇ ਹੀ ਨਾ।
ਹਾਲਾਂ 'ਚ ਰੱਖੋ, ਘਰ ਆਵੇ ਨਾ, ਨਾਲੇ ਨਾਲ ਦੇ ਭਾਈ ਜਦ ਪਹਿਲੇ ਪੂਰਾ ਪੂਰਾ ਟੱਬਰ ਹੁੰਦਾ ਹੁੰਦਾ ਸੀਗਾ, ਠੀਕ ਹੈ, ਤੇ ਪੂਰਾ ਟੱਬਰ ਖਾਂਦਾ ਸੀ, ਗੀਤ ਗਾਉਂਦੇ ਸੀ, ਮਹਿੰਦੀ, ਠੀਕ ਹੈ ਜੀ, ਉਹ ਉਬਟਨ, ਤੇ ਜੀ ਉਹ ਮਾਇਓ ਤੇ ਕੀ ਕੁਛ ਚੱਲਦਾ, ਢੋਲਕੀਆਂ, ਠੀਕ ਹੈ।
ਹਾਂ। ਹੁਣ ਹੁਣ ਉਦੋਂ ਤੇ ਏਡਾ ਸਿਰਫ ਇੱਕ ਫੋਨ ਕਰਦੇ ਹੁੰਦੇ ਸੀ, ਸੱਦਾ ਦਿੰਦੇ ਹੁੰਦੇ ਸੀ, ਸਾਰੇ ਆ ਜਾਂਦੇ ਸੀ। ਹੁਣ ਅਗਲੇ ਕਾਰਡ ਬਣਨ ਲੱਗ ਪਏ ਨੇ, ਕਾਰਡ ਤੇ ਵੇਖਣਾ ਉਹਦੇ ਸਿਰਫ ਤੇਰੇ ਇਕੱਲੇ ਦਾ ਨਾਮ ਲਿਖਿਆ ਹੁੰਦਾ, ਸਿਰਫ ਇੱਕ ਬੰਦੇ ਹੀ ਜਾਂਦਾ, ਬਸ ਪੂਰੇ ਘਰ ਚੋਂ ਇੱਕ ਬੰਦਾ ਆਵੇ।
ਇੱਕ ਬੰਦਾ ਜੀ ਪੂਰੇ ਘਰ 'ਚ ਇੱਕ ਬੰਦਾ ਬੁਲਾਇਆ ਜੀ, ਠੀਕ ਹੈ। ਗੱਲ ਕਰਨ ਦਾ ਮਕਸਦ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਨਾ ਸ਼ਾਰਟ ਕਰ ਲਿਆ ਹੈ, ਠੀਕ ਹੈ।
ਬਹੁਤ ਜ਼ਿਆਦਾ
ਨਹੀਂ ਤੇ ਸਾਡਾ ਇੱਕ ਪੰਜਾਬ ਸੀਗਾ, ਹੋਰ ਉਸ ਪੰਜਾਬ 'ਚ ਮੇਰਾ ਦਾਦਾ ਹਜੇ ਵੀ ਦੱਸਦਾ ਹੁੰਦਾ ਸੀਗਾ, ਹੁਣ ਤਾਂ ਜਦ ਪੂਰੇ ਹੋ ਗਏ ਨੇ, ਬਾਨਵੇਂ ਤਰਾਨਵੇਂ ਸਾਲ ਉਮਰ ਹੋ ਗਈ ਹੋਈ ਹੈ। ਉਹ ਦੱਸਦੇ ਹੁੰਦੇ ਸੀ ਕਿ ਸਾਡੀ ਜਦੋਂ ਜਵਾਨੀ ਸੀ ਨਾ ਪਾਰਟੀਸ਼ਨ ਤੋਂ ਪਹਿਲੇ, ਉਹਨੇ ਕਹਿਣਾ ਵਿਆਹ ਹੋਣਾ ਤੇ ਪਤਾ ਨਹੀਂ ਸੀ ਚੱਲਦਾ ਕਿ ਸਰਦਾਰਾਂ ਘਰ ਵਿਆਹ ਏ, ਜੱਟਾਂ ਘਰ ਵਿਆਹ ਏ, ਮੁਸਲਮਾਨਾਂ ਘਰ ਵਿਆਹ ਏ। ਉਹਨੇ ਕਹਿਣਾ ਇੰਜ ਅਸੀਂ ਹੁੰਦੇ ਹੁੰਦੇ ਸੀਗਾ ਕਿ ਅਸੀਂ ਇੱਕੋ ਹੀ ਥਾਲੀ 'ਚ ਬਹਿ ਖਾਂਦੇ ਸੀ।
ਕਿੰਨਾ ਕਰ ਰਿਹਾ
ਹੁਣ ਦੇਖ ਲਓ ਜੀ, ਠੀਕ ਹੈ ਜੀ, ਧਰਮਾਂ 'ਚ ਵੰਡੇ ਗਏ ਆ, ਠੀਕ ਹੈ ਜੀ, ਤਾਰਾਂ 'ਚ ਵੰਡੇ ਗਏ ਆ, ਠੀਕ ਹੈ।
ਖਾਂਦੇ ਹੁੰਦੇ ਸੀ ਬਿਲਕੁਲ।
ਖੂਹ ਦਾ ਪਾਣੀ ਪੀਂਦੇ ਸੀਗੇ ਤੇ ਕਿੱਡੇ ਤਰੋ ਤਾਜ਼ਾ ਰਹਿੰਦੇ ਸੀਗੇ।
ਤਰੋ ਦਾ ਹੁਣ ਨੈਸਲੇ ਦਾ ਪੀਣਾ ਜੀ।
ਹੁਣ ਕਹਿੰਦੇ ਜੀ ਆਰ ਓ ਪਲਾਂਟ ਲਵਾਓ, ਠੀਕ ਹੈ, ਮੇਰੇ ਕੋਲ ਨਹੀਂ ਆ ਪੀਤਾ ਜਾਣਾ, ਠੀਕ ਹੈ।
ਹੂੰ ਤੇ ਗੋਡਿਆਂ ਗਿੱਟਿਆਂ ਤੋਂ ਰਹਿ ਗਏ।
ਅੱਗੇ ਪਹਿਲੇ ਦੇਖ ਲਓ, ਸਾਦੀ ਖੁਰਾਕ, ਦੇਸੀ ਘਿਓ ਪੀਣਾ, ਲੱਸੀਆਂ ਪੀਣੀਆਂ, ਠੀਕ ਹੈ, ਸਾਦੀ ਖੁਰਾਕਾਂ ਖਾਣੀਆਂ ਤੇ ਗੱਭਰੂ ਵੀ ਛੇ ਛੇ ਫੁੱਟ, ਸਾਢੇ ਛੇ ਛੇ ਫੁੱਟੇ ਜਵਾਨ, ਠੀਕ ਹੈ।
ਗੱਭਰੂ ਉਦੋਂ ਪਤਾ ਹੁੰਦਾ ਸੀ ਕਿ ਦੁਪਹਿਰ ਦੀ ਰੋਟੀ ਆਣੀ ਹੈ, ਕੋਈ ਚੀਜ਼ ਨਹੀਂ ਨਾਲ ਹੈਗੀ ਤੇ ਨਾਲ ਪਿਆਜ਼ ਕੱਟਣਾ, ਤੇ ਸਭ ਨਾਲੋਂ ਜ਼ਿਆਦਾ ਤਾਕਤ ਪਿਆਜ਼ ਦੇ ਵਿੱਚ ਹੈ। ਤੇ ਹੁਣ ਮੇਰਾ ਖਿਆਲ ਪਿਆਜ਼ ਵੈਸੇ ਕੋਈ ਖਾਂਦਾ ਹੀ ਨਹੀਂ ਹੈਗਾ,
ਹਾਂ, ਠੀਕ ਹੈ। ਹੁਣ ਉਦੋਂ ਉਦੋਂ ਇਹ ਸੀ ਸਾਦੀਆਂ, ਹੁਣ ਦੇਖ ਲਓ, ਹੁਣ ਵਾਕਿਆ ਸਹੀ ਆਪਣਾ ਰੰਧਾਵਾ ਸਾਹਿਬ ਨੇ ਸਹੀ ਕਿਹਾ, ਹੁਣ ਉਹਨੇ ਕਿਹਾ ਕਿ ਚਮਚੀ ਵੀ ਖਵਾ ਦੋ ਨਾ ਤੇ ਸ਼ਾਮ ਨੂੰ ਟੱਟੀਆਂ ਲੱਗ ਜਾਂਦੀਆਂ ਨੇ।
ਟੱਟੀਆਂ ਲੱਗ ਜਾਂਦੀਆਂ। ਹੁਣ ਨੂਡਲਾਂ ਦੀ ਰੇਹੜੀ ਤੇ ਰਸ਼ ਹੁੰਦਾ ਰਿਹਾ,
ਕਿਉਂ? ਸਾਡੇ ਅਸੀਂ ਆਹ ਲੱਗ ਗਿਆ ਮਿਹਦੇ ਪਿੱਛੇ, ਬਰਗਰ ਖਾ ਲਓ, ਫਾਸਟ ਫੂਡ ਖਾ ਲਓ, ਪੀਜ਼ਾ ਖਾ ਲਓ, ਠੀਕ ਹੈ ਜੀ, ਉਹ ਫਲਾਣੀ ਚੀਜ਼ ਖਾ ਲਓ, ਨੂਡਲ ਖਾ ਲਓ, ਇਹ ਚੀਜ਼ਾਂ ਤਾਕਤਾਂ ਨਹੀਂ ਦਿੰਦੀਆਂ।
ਤਦੀ ਤੇ ਉਮਰਾਂ ਘਟ ਗਈਆਂ।
ਸਾਡਾ ਜਿਹੜਾ ਕਲਚਰ ਸੀ ਨਾ, ਅਸੀਂ ਆਪਣੇ ਕਲਚਰ ਤੋਂ ਬਹੁਤ ਦੂਰ ਚਲੇ ਗਏ ਹੋਏ ਹਾਂ, ਠੀਕ ਹੈ।
ਪਿੱਛੇ ਹੋ ਗਏ,
ਤੇ ਲੋਕੀ ਬਾਹਰ ਨੂੰ ਭੱਜਣਾ ਸ਼ੁਰੂ ਹੋ ਗਏ ਨੇ, ਠੀਕ ਹੈ।
ਬਾਹਰ ਨੂੰ ਭੱਜਣਾ ਸ਼ੁਰੂ ਹੋ ਗਏ। ਕਿੱਥੇ ਸਰਸੋਂ ਦਾ ਸਾਗ, ਮਕਈ ਦੀ ਰੋਟੀ,
ਡਾਲਰਾਂ ਦੀ ਕਮਾਈ ਆਪਣਾ ਆ ਗਈ। ਅੱਗੇ ਪਹਿਲੇ ਇਹ ਸੀਗਾ ਕਿ ਇੱਕ ਜੀ ਕਮਾਉਂਦਾ ਸੀਗਾ ਤੇ ਪੂਰਾ ਟੱਬਰ ਖਾਂਦਾ ਸੀਗਾ, ਤੇ ਹੁਣ ਹੁਣ ਪੂਰਾ ਟੱਬਰ ਕਮਾਉਂਦਾ ਹੈ ਤੇ ਫਿਰ ਵੀ ਬੇਬਰਕਤੀ ਹੈ, ਫਿਰ ਵੀ ਪੂਰੀ ਨਹੀਂ ਪੈਂਦੀ।
ਤੇ ਪੂਰਾ ਟੱਬਰ ਖਾ ਲੈਂਦਾ ਸੀ, ਉਦੋਂ ਬਰਕਤ ਹੁੰਦੀ ਸੀ। ਬੇਬਰਕਤੀ ਹੈ, ਬਿਲਕੁਲ
ਕਹਿੰਦੇ ਮਰ ਗਏ, ਲੁੱਟ ਗਏ, ਨਾਨਕਿਓ ਦਾਦਕਿਓ ਭੁੱਖੇ ਆ, ਠੀਕ ਹੈ। ਅੱਗੇ ਪਹਿਲੇ ਇਹ ਸੀਗਾ ਕਿ ਨੂੰਹਾਂ ਨੂੰ ਧੀਆਂ ਬਣਾ ਕੇ ਲੈ ਕੇ ਆਉਂਦੇ ਸੀਗੇ, ਠੀਕ ਹੈ।
ਬਿਲਕੁਲ ਬਿਲਕੁਲ।
ਤੇ ਹੁਣ ਵੇਖ ਲਓ, ਹੁਣ ਨੂੰਹ ਹੈ, ਠੀਕ ਹੈ ਜੀ, ਤੂੰ ਮੁੰਡਾ ਨਹੀਂ ਪੈਦਾ ਕਰਦੀ ਪਈ ਹੈ।
ਹੁਣ ਉਹ ਕਹਿੰਦਾ ਸੀ ਨਾ, ਉਹ ਪਤਾ ਸੀ ਨਾ ਪਰਾਈ ਹੈ।
ਯਾਰ ਇਹ ਰੱਬ ਦੇ ਹੱਥ ਦੀ, ਇਹ ਇਹ ਰੱਬ ਦੀ ਦੇਣ ਹੁੰਦੀ ਹੈ ਕਿ ਰੱਬ ਧੀ ਦੇਵੇ ਜਾਂ ਪੁੱਤਰ ਦੇਵੇ, ਰੱਬ ਸਭ ਔਲਾਦ ਕਰੇ।
ਉਹਨੇ ਬੜੀ ਸੋਹਣੀ ਗੱਲ ਕੀਤੀ ਹੈ ਕਿ ਜੇ ਤੁਹਾਡੀ ਕਿਸਮਤ ਦੇ ਵਿੱਚ ਸੁੱਖ ਲਿਖਿਆ ਹੋਇਆ ਤਾਂ ਤੁਹਾਨੂੰ ਧੀ ਕੋਲੋਂ ਵੀ ਮਿਲ ਜਾਣਾ, ਜੇ ਨਹੀਂ ਲਿਖਿਆ ਹੋਇਆ ਫਿਰ ਭਾਵੇਂ ਦਸ ਪੁੱਤਰ ਕਿਉਂ ਨਾ ਆਉਣ, ਨਹੀਂ ਲੱਭਣਾ, ਨਹੀਂ ਲੱਭਣਾ ਸੁੱਖ।
ਹਾਂ, ਦਸ ਪੁੱਤਰ ਉਹਨਾਂ ਕੋਲ ਵੀ ਨਹੀਂ ਮਿਲਣਾ। ਕਈ ਤੁਹਾਡੇ ਸਾਹਮਣੇ ਕੇਸ ਐਸੇ ਨੇ, ਠੀਕ ਹੈ ਜੀ, ਪੁੱਤਰ ਜਵਾਨ ਹੋਏ ਤੇ ਜੀ ਉਹਨਾਂ ਨੇ ਮਾਂ ਪਿਓ ਨੂੰ ਘਰੋਂ ਕੱਢਤਾ, ਠੀਕ ਹੈ।
ਮਾਂ ਪਿਓ
ਉਹਨਾਂ ਨੇ ਜੀ ਪਿਓ ਦੀ ਸੰਘੀ ਤੇ ਅੰਗੂਠਾ ਰੱਖਤਾ, ਸਾਡੇ ਨਾਮ ਜ਼ਮੀਨ ਲਵਾ।
ਜ਼ਮੀਨ ਲਵਾ
ਪਹਿਲੇ ਪਹਿਲੇ ਵਕਤਾਂ ਦੇ ਵਿੱਚ ਮੈਨੂੰ ਹਜੇ ਵੀ ਮੇਰੀ ਮਾਂ ਦੱਸਦੀ ਹੈ, ਉਹਨੇ ਕਿਹਾ ਜਦੋਂ ਤੁਹਾਡਾ ਨਾਨਾ ਬਾਹਰੋਂ ਜ਼ਮੀਨ ਤੋਂ ਘਰ ਆਉਂਦਾ ਸੀ ਨਾ, ਤੇ ਸਾਨੂੰ ਥਰਥੱਲੀ ਪੈ ਜਾਂਦੀ, ਸਾਨੂੰ ਵਕਤ ਪੈ ਜਾਂਦਾ ਸੀਗਾ ਕਿ ਅੱਬਾ ਘਰ ਆ ਗਿਆ।
ਸਾਹਮਣੇ ਡਰ ਦਾ ਮਾਰਾ ਸਾਹਮਣੇ ਨਹੀਂ ਸੀ ਜਾਂਦੇ।
ਸਾਡੀ ਆਵਾਜ਼ ਨਹੀਂ ਸੀ ਨਿਕਲਦੀ। ਜਦੋਂ ਵਿਹੜੇ ਦੇ ਵਿੱਚ ਮੰਜਾ ਡਾਹ ਕੇ ਬੈਠੇ ਹੁੰਦੇ ਸੀ ਨਾ, ਠੀਕ ਹੈ, ਤੇ ਸਾਡਾ ਸਾਡੀ ਜ਼ਰੂਰਤ ਨਹੀਂ ਸੀ ਅਸੀਂ ਆਪਣੇ ਪਿਓ ਦੇ ਅੱਗੋਂ ਵੀ ਲੰਘ ਜਾਈਏ, ਠੀਕ ਹੈ।
ਹੂੰ
ਤੇ ਅੱਜ ਕੱਲ੍ਹ ਵੇਖ ਲਓ, ਠੀਕ ਹੈ ਜੀ, ਪਿਓ ਨੂੰ ਪਿਓ ਸਮਝਦੇ ਨਹੀਂ ਜਦੋਂ ਬੁੱਢਾ ਹੋ ਜਾਵੇ, ਜਾਂ ਤੂੜੀ ਵਾਲੇ ਕਮਰੇ 'ਚ ਤੇ ਜਾਂ ਘਰ।
ਸਮਝ ਨਹੀਂ ਉਹਦੇ ਉਹ ਕਹਿੰਦਾ ਬੋਰਡ ਥੱਲੇ
ਮੈਂ ਅੱਜ ਹਜੇ ਅੱਜ ਵੇਖਿਆ, ਠੀਕ ਹੈ, ਤਕਰੀਬਨ ਸੁਬਾਹ ਅੱਠ ਕੁ ਵਜੇ ਦਾ ਟਾਈਮ ਸੀਗਾ ਤੇ ਭਾਈ ਬਾਹਰ ਮੰਜੀ ਡਾਹੀ ਕਿਸੇ ਨੇ ਤੇ ਉਹਦੇ ਤੇ ਆਪਣਾ ਸਰਾਣਾ ਰੱਖਿਆ, ਖੇਸ ਰੱਖਿਆ, ਤੇ ਲਓ ਜੀ ਬਾਪੂ ਦੀ ਮੰਜੀ ਬਾਹਰ ਆ ਗਈ ਘਰ ਦੇ।
ਮੰਜੀ ਮੰਜੀ ਸਾਰਾ ਦਿਨ ਬਾਹਰ ਰਹਿਣੀ ਹੈ।
ਭਾਈ ਮੈਂ ਅੱਜ ਆਪਣੀ ਅੱਖਾਂ ਨਾਲ ਵੇਖਿਆ, ਵੇਖ ਕੇ ਤੇ ਮੈਂ ਕਿਹਾ ਯਾਰ ਰੱਬਾ ਵੇਖ ਲੈ, ਠੀਕ ਹੈ, ਇਸੇ ਬੰਦੇ ਨੇ ਇਸ ਘਰ ਆਪਣਾ ਇਸ ਮਕਾਨ ਨੂੰ ਘਰ ਬਣਾਇਆ, ਠੀਕ ਹੈ, ਇੰਨੇ ਬੱਚੇ ਪਾਲ ਪੋਸੇ ਨੇ, ਠੀਕ ਹੈ।
ਹਾਂ।
ਹੁਣ ਵੇਖ ਲਓ, ਕਹਿੰਦੇ ਨੇ ਨਾ ਇੱਕ ਪਿਓ ਦੇ ਕੋਲ ਇੱਕ ਪਿਓ ਰਲ ਕੇ ਸੱਤ ਪੁੱਤਰ ਤੇ ਪਾਲ ਲੈਂਦਾ, ਪਰ ਸੱਤ ਪੁੱਤਰ ਰਲ ਕੇ ਇੱਕ ਮਾਂ ਪਿਓ ਨਹੀਂ ਪਾਲ ਸਕਦੇ।
ਇੱਕ ਪਿਓ ਨਹੀਂ ਪਾਲਿਆ।
ਇਹੀ ਦੌਰ ਚੱਲਣ ਦਿਆ, ਠੀਕ ਹੈ। ਵੀ ਕੀ ਹੋਇਆ ਜੀ, ਅਸੀਂ ਆਪਣੇ ਕਲਚਰ ਤੋਂ ਦੂਰ ਹੋ ਗਏ। ਉਹ ਸਾਡਾ ਫੈਸ਼ਨ ਆ ਪੈਂਟਾਂ ਸ਼ਰਟਾਂ, ਠੀਕ ਹੈ, ਇਹ ਸਾਡਾ ਫੈਸ਼ਨ ਨਹੀਂ ਹੈ। ਸਾਡਾ ਫੈਸ਼ਨ ਸੀਗਾ ਪੰਜਾਬ, punjabi ਮਾਂ ਬੋਲੀ, punjabi ਕਲਚਰ, punjabi ਡਰੈਸ, ਠੀਕ ਹੈ, ਸਾਡਾ ਰਹਿਣ ਸਹਿਣ। ਲੋਕੀ ਵੇਖ ਕੇ ਕਹਿੰਦੇ ਹੁੰਦੇ ਸੀ ਕਿ ਵੀ ਇਹ ਪੰਜਾਬ ਦਾ, ਇਹਨਾਂ ਦਾ ਰਹਿਣ ਸਹਿਣ ਵੇਖੋ।
ਪੰਜਾਬ ਯਾਰ, ਤੁਸੀਂ ਇੱਥੇ ਵੇਖ ਲਓ ਕਿੱਡਾ ਵੱਡਾ ਉਹਨਾਂ ਦਾ ਅਖਾੜਾ ਲੱਗਾ ਹੋਇਆ ਸੀ ਤੇ ਥੱਲੇ ਜਿੰਨੇ ਬੈਠੇ ਹੋਏ ਸੀ ਕਿਸੇ ਦੇ ਸਿਰ ਤੇ ਪੱਗ ਨਹੀਂ ਸੀ।
ਹਾਂ,
ਇੱਕ ਦੋ ਪੱਗਾਂ ਵਾਲੇ ਸੀ, ਬਾਕੀ ਸਾਰੇ ਪੱਗ ਤੋਂ ਬਗੈਰ ਸੀ।
ਉਹੀ ਤੇ ਗੱਲ ਹੈ। ਠੀਕ ਹੈ, ਹੁਣ ਦਰਅਸਲ ਕਲਚਰ ਆਸਤਾ ਆਸਤਾ ਨਾ ਆਪਣਾ ਭੁੱਲਦੇ ਜਾ ਰਹੇ ਆ।
ਭੁੱਲ ਛੱਡੀ ਜਾ ਰਹੇ।
ਬਾਕੀ ਤੁਹਾਡੇ ਕੀ ਵਿਚਾਰ ਨੇ ਵੀਡੀਓ ਬਾਰੇ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।